ਸਤਿ ਸ਼੍ਰੀ ਅਕਾਲ ਜੀ। ਹੁਣ ਇੱਕ ਜਿਹੜੀ Punjab ਦੇ ਵਿੱਚ ਨਵੀਂ ਮੁਸੀਬਤ ਆਈ ਵੀ ਹੈ, ਹੜ੍ਹਾਂ ਦੀ ਜਿਹੜੀ ਬੜੀ ਵੱਡੀ ਮੁਸੀਬਤ ਆਈ ਵੀ ਹੈ, ਇਸ ਦੇ ਨਾਲ ਜਿਹੜੇ Punjab ਦੇ ਬਹੁਤ ਸਾਰੇ ਜਿਹੜੇ ਪਿੰਡ ਹੈ, ਬਹੁਤ ਬੁਰੀ ਤਰ੍ਹਾਂ ਦੇ ਨਾਲ ਜਿਹੜੇ ਨੁਕਸਾਨੇ ਗਏ ਜਾਂ ਉਹਨਾਂ ਦਾ ਨੁਕਸਾਨ ਬਹੁਤ ਜ਼ਿਆਦਾ ਹੋਇਆ। ਜਿਹੜੇ ਬੰਨਾਂ ਦੇ ਲਾਗੇ ਦੇ ਪਿੰਡ ਹੈ, ਉਹਨਾਂ ਦਾ ਤਾਂ ਬਹੁਤ ਜ਼ਿਆਦਾ ਹੀ ਮਾੜਾ ਹਾਲ ਹੈ। ਪਾਣੀ ਜੋ ਪਿੰਡਾਂ ਦੇ ਅੰਦਰ ਵੜ ਚੁੱਕਿਆ ਹੈ, 3-3, 4-4 ਫੁੱਟ ਜੋ ਪਾਣੀ ਚੜ੍ਹ ਚੁੱਕਿਆ ਹੈ। ਇਸ ਨੇ ਜਿਹੜੇ ਪਿੰਡ ਹੈ, ਇਹਨਾਂ ਦੀ ਬਹੁਤ ਜ਼ਿਆਦਾ ਪਿੰਡਾਂ ਦਾ ਨੁਕਸਾਨ ਕੀਤਾ। ਜੋ ਪਿੰਡ ਦਰਿਆ ਦੇ ਲਾਗੇ ਦੇ ਹਨ, ਉੱਥੇ ਕਈ ਜਿਹੜੇ ਪਿੰਡ ਹਨ, ਉਹਨਾਂ ਦੇ ਵਿੱਚ ਜਿਹੜੇ ਪਾਣੀ ਹੈ, ਉਹਨੇ ਬੜੀ ਢਾਹ ਲਾਈ ਹੋਈ ਹੈ। ਕਈ ਪਿੰਡਾਂ ਦੇ ਵਿੱਚ ਤਾਂ ਪਾਣੀ ਅੰਦਰ ਵੜ ਚੁੱਕਿਆ ਹੈ, ਕਈ ਪਿੰਡਾਂ ਨੂੰ ਬਹੁਤ ਬੁਰੀ ਤਰ੍ਹਾਂ ਨਾਲ ਢਾਹ ਲਾਈ ਹੋਈ ਹੈ, ਜਿਸ ਦੇ ਨਾਲ ਜਿਹੜੇ ਬੰਨਾਂ ਦਾ ਨੁਕਸਾਨ ਹੋ ਰਿਹਾ ਹੈ। ਤੋ ਇਸੇ ਜਿਹੜੇ ਬੰਨ ਜਿਹੜੇ ਲੱਗੇ ਹੋਏ, ਜਿਹਨਾਂ ਨੂੰ ਨੁਕਸਾਨ ਹੋ ਰਿਹਾ, ਉੱਥੇ ਜਿਹੜੀ ਹੈ ਸੇਵਾ ਚੱਲ ਰਹੀ ਹੈ। ਜਿਵੇਂ ਕਿ ਆਪਣੇ ਜੋ ਬਲਾਚੌਰ ਤਹਿਸੀਲ ਦੇ ਵਿੱਚ ਪੈਂਦਾ ਪਿੰਡ ਤਾਜੋਵਾਲ, ਉੱਥੇ ਵੀ ਜਿਹੜੀ ਪਾਣੀ ਦੀ ਮਾਰ ਪੈ ਚੁੱਕੀ ਹੈ, ਜੋ ਬੰਨ੍ਹ ਹੈ ਉਸ ਨੂੰ ਢਾਹ ਲੱਗ ਚੁੱਕੀ ਹੈ। ਉੱਥੇ ਵੀ ਜਿਹੜੀ ਸੇਵਾ ਦਾ ਕੰਮ ਚੱਲ ਰਿਹਾ ਹੈ। ਜੋ ਦੂਰ ਦੂਰ ਨੇੜੇ ਦੇ ਜਿਹੜੇ ਪਿੰਡ ਹੈ, ਉੱਥੇ ਆ ਕੇ ਜਿਹੜੀ ਉਹ ਪਿੰਡ ਵਾਸੀ ਉਹਨਾਂ ਦੀ ਹੈਲਪ ਕਰ ਰਹੇ ਹਨ, ਸੇਵਾ ਕਰ ਰਹੇ ਹਨ। ਜਿੱਥੋਂ ਤੱਕ ਵੀ ਕਿਸੇ ਦੀ ਵਾਹ ਲੱਗਦੀ, ਉਹ ਜ਼ਰੂਰ ਲਾਉਂਦੇ ਹਨ ਸੇਵਾ ਵਿੱਚ। ਕਈ ਪਿੰਡਾਂ ਦੇ ਸੇਵਾਦਾਰ ਅੱਜ ਵੀ ਉੱਥੇ ਡਟੇ ਹੋਏ ਹਨ। ਇਸੇ ਜਿਹੜੀ ਲੜੀ ਦੇ ਤਹਿਤ ਬਲਾਚੌਰ ਤਹਿਸੀਲ ਦਾ ਪਿੰਡ ਭੂਰੀ ਵਾਲੇ Malewal, ਜਿਹੜੀ ਉਹਨਾਂ ਦੇ ਸੇਵਾਦਾਰ ਹੈ ਸਿੱਧ ਬਾਬਾ ਜੰਬੂਜੀਤ ਦਰਬਾਰ ਦੇ, ਉਹਨਾਂ ਵੱਲੋਂ ਜੋ ਉੱਥੇ ਮਿੱਟੀ ਦੀਆਂ ਟਰਾਲੀਆਂ ਲਿਜਾ ਕੇ ਬੰਨ੍ਹ ਦੇ ਨਾਲ ਨਾਲ ਜੋ ਜਾਲ ਲਾ ਕੇ ਵਿੱਚ ਉਹ ਮਿੱਟੀ ਉਹ ਸਿੱਟੀ ਗਈ ਹੈ, ਤਾਂ ਕਿ ਜਿਹੜਾ ਬੰਨ੍ਹ ਨੂੰ ਕਿਸੇ ਨਾ ਕਿਸੇ ਤਰ੍ਹਾਂ ਰੋਕਿਆ ਜਾ ਸਕੇ। ਅਸੀਂ ਧੰਨਵਾਦ ਕਰਦੇ ਹਾਂ ਉਹਨਾਂ ਸਾਰੇ ਹੀ ਸੇਵਾਦਾਰਾਂ ਦਾ, ਜਿਹੜੇ ਦੂਰ ਪਰੇ ਤੇ ਆਉਂਦੇ ਇੱਥੇ ਸੇਵਾ ਕਰਦੇ ਆ ਅਤੇ ਜਿਹੜੇ ਪਿੰਡ ਤਾਜੋਵਾਲ ਇਹਨੂੰ ਸਹਿਯੋਗ ਮਾਰਦੇ ਹਨ। ਅਤੇ ਧੰਨਵਾਦ ਕਰਦੇ ਹਾਂ ਅਸੀਂ ਸਾਰੇ ਹੀ ਸੰਗਤ ਦਾ, ਜਿਹੜੀ ਅੱਜ ਵੀ ਇੱਥੇ ਸੇਵਾ ਕਰਨ ਆਈ ਹੈ ਜਾਂ ਕੱਲ੍ਹ ਨੂੰ ਵੀ ਆਊਗੀ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ। ਇਸੇ ਤਰ੍ਹਾਂ ਹੀ ਸਾਨੂੰ ਸਾਰਿਆਂ ਨੂੰ ਜੋ ਰਲ ਮਿਲ ਕੇ ਸਾਥ ਦੇਣਾ ਚਾਹੀਦਾ ਹੈ, ਤਾਂ ਕਿ ਜਿਹੜਾ ਵੀ ਕੋਈ ਦਰਿਆ ਦੇ ਲਾਗੇ ਦਾ ਪਿੰਡ ਹੈ, ਕਿਸੇ ਦਾ ਵੀ ਕੋਈ ਨੁਕਸਾਨ ਨਾ ਹੋਵੇ। ਸਾਰੇ ਪਰਮਾਤਮਾ ਦੀ ਕਿਰਪਾ ਨਾਲ ਵਧੀਆ ਰਹਿਣ, ਠੀਕ ਠਾਕ ਰਹਿਣ। ਆਸ ਕਰਦੇ ਹਾਂ ਕਿ ਮਹਾਰਾਜ ਜਲਦੀ ਮਿਹਰ ਕਰਨ, ਇਹ ਜਿਹੜੇ ਦਰਿਆ ਦੇ ਵਿੱਚ ਪਾਣੀ ਆਇਆ ਵਾ ਇਹਨੂੰ ਰੋਕਣ, ਹੜ੍ਹ ਜਿਹੜੇ ਆਏ ਵੇ ਆ ਇਹ ਜਲਦੀ ਤੋਂ ਜਲਦੀ ਜਿਹੜੇ ਕੰਟਰੋਲ ਹੋਣ, ਤਾਂ ਕਿ ਜਿਹੜੇ ਲੋਕ ਹੈ ਉਹ ਆਪਣੇ ਸੁਖੀ ਸਾਂਦੀ ਆਪਣੇ ਘਰੀਂ ਰਹਿ ਸਕਣ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।